ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਚਨਾ ਮਸਾਲਾ। ਚਣਿਆਂ ਨੂੰ 5 ਤੋਂ 6 ਘੰਟੇ ਪਹਿਲਾਂ ਪਾਣੀ ਵਿੱਚ ਭਿਉਂ ਕੇ ਰੱਖਿਆ ਸੀ। ਕੁੱਕਰ ਵਿੱਚ ਸਭ ਤੋਂ ਪਹਿਲਾਂ ਪਾਣੀ ਪਾਵਾਂਗੇ। ਚਣਿਆਂ ਦੇ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਇੱਕ ਕਟੋਰੀ ਚਣੇ ਲਏ ਸੀ, ਇਸ ਲਈ 1.5 ਲੀਟਰ ਪਾਣੀ ਪਾਇਆ। ਚਣਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਇਸ ਵਿੱਚ ਇੱਕ ਚਮਚ ਨਮਕ ਦਾ ਪਾਵਾਂਗੇ ਤਾਂ ਕਿ ਚਨੇ ਜਲਦੀ ਪੱਕ ਜਾਣ। ਕੁੱਕਰ ਦਾ ਢੱਕਣ ਲਗਾ ਦਾਂਗੇ। 2 ਤੋਂ 3 ਵਿਸਲ ਲਗਾਵਾਂਗੇ। ਚਨੇ ਪੱਕ ਰਹੇ ਨੇ, ਇੰਨੇ ਟਾਈਮ ਮਸਾਲਾ ਤਿਆਰ ਕਰਦੇ ਹਾਂ। ਚਨੇ ਪੱਕ ਚੁੱਕੇ ਨੇ, ਚੰਗੀ ਤਰ੍ਹਾਂ ਸੌਫਟ ਹੋ ਗਏ। ਮਸਾਲੇ ਲਈ ਬਰੀਕ ਸਾਈਜ਼ ਪਿਆਜ਼ ਕੱਟ ਲਏ, ਲਸਣ, ਟਮਾਟਰ, ਹਰੀ ਮਿਰਚ। ਪਿਆਜ਼ ਲਸਣ ਨੂੰ ਗ੍ਰਾਈਂਡ ਕਰਾਂਗੇ। ਸਰ੍ਹੋਂ ਦੇ ਤੇਲ ਦਾ ਤੜਕਾ ਲਗਾਵਾਂਗੇ। ਤੇਲ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਇੱਕ ਚਮਚ ਜੀਰਾ ਪਾਵਾਂਗੇ। ਜੀਰੇ ਨੂੰ 1 ਤੋਂ 2 ਮਿੰਟ ਤੱਕ ਭੁੰਨਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਪਿਆਜ਼ ਲਸਣ ਦਾ ਪੇਸਟ। ਪਿਆਜ਼ ਲਸਣ ਨੂੰ 2 ਤੋਂ 3 ਮਿੰਟ ਤੱਕ ਭੁੰਨਾਂਗੇ। ਪਿਆਜ਼ ਲਸਣ ਚੰਗੀ ਤਰ੍ਹਾਂ ਪੱਕ ਰਹੇ ਨੇ। ਪਿਆਜ਼ ਲਸਣ ਦਾ ਪੇਸਟ ਬਰਾਊਨ ਹੋਣਾ ਸ਼ੁਰੂ ਹੋ ਗਿਆ। 2 ਤੋਂ 3 ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਹਰੀ ਮਿਰਚ, ਬਰੀਕ ਸਾਈਜ਼ ਕੱਟੀ ਹੋਈ ਹਰੀ ਮਿਰਚ। ਉਸ ਤੋਂ ਬਾਅਦ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਇੱਕ ਚਮਚ ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਪਹਿਲਾਂ ਹਰੀ ਮਿਰਚ ਪਾ ਚੁੱਕੇ ਹਾਂ, ਹਲਦੀ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਕਿਉਂਕਿ ਪਹਿਲਾਂ ਕਾਬਲੀ ਚਨੇ 'ਚ ਇੱਕ ਚਮਚ ਪਾ ਚੁੱਕੇ ਹਾਂ ਨਮਕ ਦਾ। 2 ਤੋਂ 3 ਮਿੰਟ ਤੱਕ ਮਸਾਲਿਆਂ ਨੂੰ ਪਕਾਵਾਂਗੇ। ਮਸਾਲੇ ਚੰਗੀ ਤਰ੍ਹਾਂ ਪੱਕ ਰਹੇ ਨੇ। ਮਸਾਲਿਆਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਇਸ ਵਿੱਚ ਐਡ ਕਰਾਂਗੇ ਟਮਾਟਰ ਦੀ ਪਿਊਰੀ। ਟਮਾਟਰ ਨੂੰ ਵੀ ਇਸ ਤਰ੍ਹਾਂ 2 ਤੋਂ 3 ਮਿੰਟ ਤੱਕ ਪਕਾਵਾਂਗੇ।
ਇਸ ਤਰ੍ਹਾਂ ਮਸਾਲੇ ਨੂੰ ਪਕਾਉਣ ਨਾਲ ਚਨਾ ਮਸਾਲਾ ਬਹੁਤ ਵਧੀਆ ਬਣੂਗਾ। ਮਸਾਲੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਇਸ ਵਿੱਚ ਐਡ ਕਰਾਂਗੇ ਚਨੇ। ਚਨਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਵਿੱਚ। 2 ਤੋਂ 3 ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਕਸੂਰੀ ਮੇਥੀ। ਹੁਣ ਇਸ ਵਿੱਚ ਐਡ ਕਰਾਂਗੇ ਕਰਸ਼ ਕਰੀ ਹੋਈ ਕਸੂਰੀ ਮੇਥੀ। ਇਸ ਨਾਲ ਫਲੇਵਰ ਬਹੁਤ ਵਧੀਆ ਆਉਂਦਾ। 1 ਤੋਂ 2 ਮਿੰਟ ਤੱਕ ਪਕਾਵਾਂਗੇ। ਚਨਾ ਮਸਾਲਾ ਪੱਕ ਚੁੱਕਿਆ, ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਸੁੱਕੀ ਚਨਾ ਮਸਾਲਾ ਪੱਕ ਕੇ ਤਿਆਰ ਆ, ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।